ਅਕਾਲ ਜੀ, ਕੀ ਹਾਲ ਜੇ? ਠੀਕ ਹੋ? ਵਾਹਿਗੁਰੂ ਠੀਕ ਰੱਖੇ ਜੀ। ਆਜੋ ਅੱਜ ਆਪਾਂ ਬਣਾਈਏ ਸ਼ਿਮਲਾ ਮਿਰਚ ਤੇ ਨਾਲ ਪਨੀਰ। ਪਨੀਰ ਆਪਾਂ ਲਿੱਤਾ ਜੀ 100 ਗ੍ਰਾਮ, ਆਪਾਂ ਇਹਨੂੰ ਇਸ ਤਰ੍ਹਾਂ ਕੱਟ ਲਿਆ ਜੇ ਇਸ ਤਰ੍ਹਾਂ ਦਾ। ਇਹ ਵੇਖੋ, ਇਸ ਤਰ੍ਹਾਂ ਦੇ ਪੀਸ ਕੱਟੇ ਜੇ ਗੋਲ ਗੋਲ। ਤੇ ਸ਼ਿਮਲਾ ਮਿਰਚ ਵੀ ਅਸੀਂ ਦੋ ਸ਼ਿਮਲਾ ਮਿਰਚ ਵੱਡੀਆਂ ਲਿੱਤੀਆਂ, ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੀ ਕੱਟ ਲਿਆ, ਇਸ ਤਰ੍ਹਾਂ ਕਰਕੇ। ਇਹ ਵੇਖੋ, ਇਸ ਤਰ੍ਹਾਂ ਕਰ ਲੈਣਾ ਆਪਾਂ, ਵਿੱਚੋਂ ਬੀ ਕੱਢ ਦੇਣੇ ਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਗੋਲ ਗੋਲ ਇਸ ਤਰ੍ਹਾਂ ਕੱਟਣਾ, ਜਿਸ ਤਰ੍ਹਾਂ ਆਪਾਂ ਪਨੀਰ ਕੱਟਿਆ, ਠੀਕ ਹੈ। ਤੇ ਹੁਣ ਆਪਾਂ ਦੋ ਪਿਆਜ਼ ਲਿੱਤੇ ਛੋਟੇ ਛੋਟੇ, ਇਸ ਤਰ੍ਹਾਂ ਦੇ ਲੰਬੇ ਲੰਬੇ ਕੱਟ ਲਏ ਆ। ਤੇ ਇੱਕ ਟਮਾਟਰ ਲਿੱਤਾ, ਇਸ ਤਰ੍ਹਾਂ ਦਾ ਆਪਾਂ ਲੰਬਾ ਕੱਟ ਲਿਆ। ਤੇ ਇੱਕ ਅਦਰਕ ਦਾ ਟੁਕੜਾ ਪੀਸ ਲਿੱਤਾ ਜੇ, ਇਸ ਤਰ੍ਹਾਂ ਛੋਟਾ ਛੋਟਾ ਬਰੀਕ ਬਰੀਕ ਕੱਟ ਲਿਆ ਆਪਾਂ ਹੱਥ ਨਾਲ। ਚਾਰ ਮਿਰਚਾਂ ਲਿੱਤੀਆਂ ਜੇ ਹਰੀਆਂ, ਇਹ ਵੀ ਆਪਾਂ ਕੱਟ ਲਈਆਂ। ਇਹ 'ਚ ਆਪਾਂ ਤੇਲ ਪਾ ਲਿਆ ਸਰੋਂ ਦਾ, ਇਹਨੂੰ ਆਪਾਂ ਲਿਆ ਸਾੜ ਤੇਲ ਨੂੰ। ਥੋੜਾ ਜਿਹਾ ਆਪਾਂ ਇਹਨੂੰ ਠੰਡਾ ਕਰਾਂਗੇ, ਬਹੁਤ ਜ਼ਿਆਦਾ ਸੜਿਆ ਕਿ ਸਾਡਾ ਪਨੀਰ ਸੜ ਜਾਏਗਾ। ਅਸੀਂ ਪਨੀਰ ਨੂੰ ਫਰਾਈ ਕਰਨਾ ਜੀ। ਆਪਾਂ ਇਹਦੇ 'ਚ ਪਨੀਰ ਦੇ ਜਿਹੜੇ ਪੀਸ ਹੈ ਪਾ ਦੇਣੇ। ਇਹ ਦੇਖੋ, ਆਪਾਂ ਇਸ ਤਰ੍ਹਾਂ ਦਾ ਫਰਾਈ ਕਰ ਲੈਣਾ ਹਲਕਾ ਹਲਕਾ। ਇਸ ਤਰ੍ਹਾਂ ਆਪਾਂ ਫਰਾਈ ਕਰ ਲੈਣਾ ਇਹਨੂੰ ਹਲਕਾ ਹਲਕਾ, ਬਹੁਤਾ ਜ਼ਿਆਦਾ ਵੀ ਨਹੀਂ ਕਰਨਾ। ਇਸ ਤਰ੍ਹਾਂ ਸਾਰਾ ਕੱਢ ਲਿਆ, ਸਾਰਾ ਇਸ ਤਰ੍ਹਾਂ ਬਣਾ ਲਿਆ ਆਪਾਂ। ਇਸ ਤਰ੍ਹਾਂ ਦਾ ਹਲਕਾ ਹਲਕਾ ਆਪਾਂ ਕਰਨਾ ਇਹਨੂੰ ਫਰਾਈ, ਬਹੁਤਾ ਜ਼ਿਆਦਾ ਨਹੀਂ ਕਰਨਾ। ਆਪਾਂ ਹੁਣ ਜਿਹੜਾ ਤੇਲ ਜ਼ਿਆਦਾ ਸੀ, ਆਪਾਂ ਕੱਢ ਲਿਆ ਕਿਸੇ ਬਰਤਨ ਦੇ ਵਿੱਚ, ਭਾਂਡੇ 'ਚ ਕੱਢ ਲਿਆ, ਪਤੀਲੀ ਛੋਟੀ ਜਾਂ ਕੋਈ ਕੋਲ ਬੋਲ ਲੈ ਲਓ, 'ਚ ਕੱਢ ਲਓ। ਤੇ ਜਿੰਨਾ ਕੁ ਆਪਾਂ ਨੂੰ ਚਾਹੀਦਾ, ਆਪਾਂ ਇੰਨਾ ਕੁ ਕੜਾਹੀ 'ਚ ਪਾ ਲਿਆ। ਹੁਣ ਆਪਾਂ ਇਹ ਜਿਹੜਾ ਪਿਆਜ਼ ਸੀ, ਕੱਟਿਆ ਹੋਇਆ ਸੀ, ਇਹ ਅਸੀਂ ਪਾਉਣ ਲੱਗੇ ਇਹਦੇ ਵਿੱਚ। ਨਾਲ ਹੀ ਆਪਾਂ ਹਰੀ ਮਿਰਚ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਜਿਹੜੀ ਅਦਰਕ ਸੀ, ਇਹ ਪਾ ਦਿੰਦੇ ਹਾਂ। ਤੁਹਾਡੀ ਮਰਜ਼ੀ ਆ, ਤੁਸੀਂ ਥੋਮ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਕਰ ਲੈਣਾ ਬਰਾਊਨ, ਭੁੰਨ ਲੈਣਾ ਥੋੜਾ ਜਿਹਾ, ਬਰਾਊਨ ਸ਼ੇਡ ਕਰ ਲੈਣੀ ਹੈ। ਬਸ ਭੁੰਨਦਾ ਤੇ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਹੁਣ ਪਿਆਜ਼ ਗਿਆ ਭੁੱਜ ਤੇ ਹੁਣ ਆਪਾਂ ਇਹਦੇ ਚ ਪਾਉਂਦੇ ਮਸਾਲੇ। ਅੱਧਾ ਚਮਚ ਨਮਕ ਪਾਇਆ, ਤੁਸੀਂ ਸਵਾਦ ਅਨੁਸਾਰ। ਅੱਧਾ ਚਮਚ ਆਪਾਂ ਲਾਲ ਮਿਰਚ ਪਾਈ ਹੈ, ਤੁਸੀਂ ਸਵਾਦ ਅਨੁਸਾਰ। ਤੇ ਅੱਧਾ ਚਮਚ ਆਪਾਂ ਹਲਦੀ ਪਾਈ ਹੈ ਇਹਦੇ ਵਿੱਚ। ਹਾਂਜੀ, ਆਪਾਂ ਬਿਲਕੁਲ ਥੋੜੀ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਕਲਰ ਵਾਸਤੇ। ਤੇ ਹੁਣ ਆਪਾਂ ਇਹਨੂੰ ਹਿਲਾ ਲੈਣਾ, ਹਿਲਾ ਲਿਆ। ਤੇ ਇਹਦੇ 'ਚ ਆਪਾਂ ਹੁਣ ਥੋੜੀ ਕਸਤੂਰੀ ਮੇਥੀ ਪਾਵਾਂਗੇ। ਕਸਤੂਰੀ ਮੇਥੀ ਪਾਤੀ ਤੇ ਇਹਨੂੰ ਫਿਰ ਹਿਲਾ ਲਿਆ।
ਹਿਲਾ ਕੇ ਹੁਣ ਆਪਾਂ ਇਹਦੇ ਚ ਪਾ ਦਿੰਦੇ ਆ ਸ਼ਿਮਲਾ ਮਿਰਚ।
ਹੋ ਗਈ ਸ਼ਿਮਲਾ ਮਿਰਚ। ਆਪਾਂ ਹੁਣ ਜਿਹੜੇ ਟਮਾਟਰ ਕੱਟੇ ਸੀ, ਆਪਾਂ ਇਹ ਪਾ ਦਿੰਦੇ ਹਾਂ ਇਹਦੇ 'ਚ। ਠੀਕ ਹੈ, ਇਹਨਾਂ ਨੂੰ ਆਪਾਂ ਮਾੜਾ ਜਿਹਾ ਇਸ ਤਰ੍ਹਾਂ ਰੱਖਣਾ। ਨਾਲ ਹੀ ਆਪਾਂ ਹੁਣ ਇਹਦੇ 'ਚ ਜਿਹੜਾ ਪਨੀਰ ਆਪਣਾ ਫਰਾਈ ਕੀਤਾ ਸੀ, ਆਪਾਂ ਹੁਣ ਪਨੀਰ ਵੀ ਪਾ ਦੇਣਾ ਇਹਦੇ 'ਚ। ਇਹ ਪਨੀਰ ਵੀ ਪਾਤਾ ਵਿੱਚ। ਦੇਖੋ, ਬਹੁਤ ਟੇਸਟੀ ਬਣਦੀ ਹੈ। ਮੇਰੇ ਤਰੀਕੇ ਨਾਲ ਤੁਸੀਂ ਬਣਾ ਕੇ ਤੇ ਵੇਖੋ। ਦੇਖੋ, ਬਸ ਇਹਨੂੰ ਆਪਾਂ 2 ਮਿੰਟ ਆਪਾਂ ਇਹਨੂੰ ਰੱਖਣਾ ਇਹਨੂੰ ਪਲੇਟ ਦੇ ਕੇ ਆਪਾਂ। ਵਾਓ, ਇਹ ਵੇਖੋ, ਇਹ ਵੇਖੋ ਕਿਸ ਤਰ੍ਹਾਂ ਦੇ ਬਣੇ ਜੀ, ਬਹੁਤ ਵਧੀਆ ਬਣੀ ਹੈ। ਇਸ ਤਰ੍ਹਾਂ ਤੁਸੀਂ ਬਣਾਓ। ਆਪਾਂ ਹੁਣ ਇਹਦੇ ਚ ਦਿੰਦੇ ਹਾਂ ਸਰਵ। ਇਹ ਬਣ ਗਈ ਜੀ ਸਬਜ਼ੀ ਹੁਣ ਪਨੀਰ ਤੇ ਸ਼ਿਮਲਾ ਮਿਰਚ ਦੀ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਤੁਹਾਨੂੰ ਖਾ ਕੇ ਦੱਸਦੇ ਹਾਂ ਕਿ ਟੇਸਟੀ ਕਿੱਦਾਂ ਦੀ ਬਣੀ ਹੈ। ਪਨੀਰ ਦਾ ਪੀਸ ਵੀ ਲੈ ਲਾਂ। ਬਹੁਤ ਟੇਸਟੀ ਬਣੀ ਆ। ਤੁਸੀਂ ਹੁਣ ਬਣਾਓ ਤੇ ਖਾਓ ਮੇਰੇ ਤਰੀਕੇ ਨਾਲ, ਆਪ ਵੀ ਖਾਓ, ਬੱਚਿਆਂ ਨੂੰ ਵੀ ਖਵਾਓ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.